Punjab ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ 881 ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ ਅਤੇ 316 ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲੇ ਇਹ ਕਲੀਨਿਕ 107 ਤਰ੍ਹਾਂ ਦੀਆਂ ਦਵਾਈਆਂ ਅਤੇ 47 ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
2 ਸਾਲ ਦੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬਹੁਤ ਵਧੀਆ ਹੈ।
70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। Barnala ਜ਼ਿਲ੍ਹੇ ਦੇ ਪਿੰਡ ਤਾਜੋਕੇ ਖੜੇ, ਜਿੱਥੇ ਪੂਰੇ ਪੰਜਾਬ ਭਰ ਵਿੱਚ ਮੀਂਹ ਨੇ ਕਹਿਰ ਮਚਾਇਆ ਹੈ। ਉਸੇ ਤਰ੍ਹਾਂ ਅੱਜ ਤਾਜੋਕੇ ਪਿੰਡ 300 ਏਕੜ ਫਸਲ ਪਾਣੀ ਨਾਲ ਖਰਾਬ ਹੋ ਗਈ। ਸਾਡੇ ਨਾਲ ਉਹਦੇ ਸਰਪੰਚ ਅਤੇ ਨੰਬਰਦਾਰ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ। ਸਰ, ਕੀ ਨਾਮ ਤੁਹਾਡਾ? ਜੋ 300 ਏਕੜ ਫਸਲ ਪਾਣੀ ਨਾਲ ਖਰਾਬ ਹੋਈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਕਰਨਦੀਪ ਸਿੰਘ ਹੈ ਜੀ, ਪਿੰਡ ਤਾਜੋਕੇ ਦਾ ਸਰਪੰਚ ਹੈ। ਸਾਡੀ MLA ਸਾਹਿਬ ਨਾਲ ਇਸ ਵਿਸ਼ੇ ਤੇ ਗੱਲ ਹੋਈ ਸੀਗੀ ਜੀ, ਤੇ ਉਹਨਾਂ ਲਾਭ ਸਿੰਘ ਉਗੋਕੇ ਭਦੌੜ ਹਲਕੇ ਤੋਂ, ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀ ਵੀ ਸਾਡੇ ਲਾਇਕ ਸੇਵਾ ਗੀ ਸਾਨੂੰ ਜ਼ਰੂਰ ਦੱਸੋ, ਅਸੀਂ ਉਹ ਹੱਲ ਕਰਕੇ ਦੇਵਾਂਗੇ। ਸਾਡੀ ਮੰਗ ਇਹ ਹੈਗੀ ਇੱਥੇ ਪਾਈਪਲਾਈਨ ਪੈ ਜੇ ਜੀ। ਜਿਹੜੀ ਇਹ ਕੱਸੀ ਹੈ, ਇਹ 10 ਫੁੱਟ ਉੱਚੀ ਹੈ। ਇਹ 10 ਫੁੱਟ ਉੱਚੀ ਹੋਣ ਕਾਰਨ ਤਿੰਨ ਪਿੰਡਾਂ ਦੀ ਇਹ ਟੱਕਰ ਬਣ ਜਾਂਦੀ ਆ। ਕੜੈਲਾ ਦੀ ਹੱਦ ਲੱਗ ਗਈ, ਬੱਲੋ ਦੀ ਲੱਗ ਗਈ, ਤਾਜੋਕੇ ਦੀ ਲੱਗ ਗਈ। ਅਸੀਂ ਇਹੀ ਮੰਗ ਰੱਖਦੇ ਹਾਂ ਜੀ MLA ਸਾਹਿਬ ਤੋਂ ਵੀ ਇੱਥੇ ਪਾਈਪਲਾਈਨ ਪਵਾਈ ਜਾਵੇ ਤਾਂ ਕਿ ਪਾਣੀ ਦੀ ਨਿਕਾਸੀ ਹੋ ਜੇ। ਹਰ ਵਾਰੀ ਜਿਹੜੇ ਕਿਸਾਨ ਡੁੱਬਦੇ ਹੈਗੇ, ਇਹ ਚੌਲ ਹਰ ਵਾਰੀ ਫਸਲ ਮਰਦੀ ਆ, ਤਾਂ ਕਿ ਉਹ ਤੋਂ ਰਾਹਤ ਮਿਲ ਜੇ ਜੀ।
ਕਿੰਨੀ ਫਸਲ ਖਰਾਬ ਹੋ ਗਈ ਹੁਣ, ਕਿੰਨੇ ਏਕੜ 'ਚ?
ਇਸ ਟਾਈਮ 300 ਕਿੱਲਾ ਹੈਗਾ ਜੀ, ਵੱਧ ਭਲਾ ਹੋਵੇ 300 ਤਾਂ ਹੈਗਾ ਹੀ ਹੈਗਾ।
ਕਿੰਨੇ ਪਰਿਵਾਰਾਂ ਦੀ ਜ਼ਮੀਨ ਕਹਿ ਸਕਦੇ ਹੋ?
ਇਹ ਤਾਂ ਹੈਗਾ ਜੀ 100 ਦੇ ਕਰੀਬ ਘਰ ਹੈਗੇ। ਕਿਸੇ ਦੀ ਠੇਕੇ ਤੇ ਜ਼ਮੀਨ ਆ, ਕਿਸੇ ਦੀ ਆਪਦੀ ਆ, ਕਿਸੇ ਕਿਸੇ ਦੇ 2 ਕਿੱਲੇ ਆ, ਕਿਸੇ ਦੇ 10 ਹੈਗੇ, ਤੇ ਜ਼ਿਆਦਾਤਰ ਇੱਧਰ 2-3 ਕਿੱਲਿਆਂ ਵਾਲੇ ਜ਼ਿਆਦਾ ਘਰ ਨੇਗੇ, ਜਿਹੜਾ ਕਿ ਵਿਚਾਰੇ ਉਹਨਾਂ ਦੀ ਹਰ ਵਾਰੀ ਫਸਲ ਖਰਾਬ ਹੁੰਦੀ ਆ।
ਕਿੱਥੋਂ ਤੋਂ ਕਿੱਥੇ ਤੱਕ ਫਸਲ ਖਰਾਬ ਹੈ, ਏਰੀਆ ਦੀ ਗੱਲ ਕਰੀਏ ਜੀ?
ਏਰੀਆ ਦੀ ਗੱਲ ਕਰੀਏ ਜੀ, ਇੱਧਰੋਂ ਆਪਣਾ ਜਿਹੜਾ ਕੱਚਾ ਰਾਹ ਜਾਂਦਾ ਗਾ ਪੀਰਖਾਨੇ ਨੂੰ ਤਾਜੋ ਤੋਂ, ਇੱਕ ਤਾਂ ਉਹ ਪੁਲ ਆ ਗਿਆ, ਇੱਧਰੋਂ ਘੜੇਲੇ ਵਾਲਾ ਪੁਲ ਆ ਗਿਆ, ਤੇ ਪਿੱਛੇ ਤਾਜੋ ਦੇ ਅੱਧ ਦੇ ਖੇਤਾਂ ਤੱਕ ਹੈਗਾ ਗਾ ਵੀ 2 ਕਿਲੋਮੀਟਰ ਦੇ ਏਰੀਆ 'ਚ ਹੈਗੀ ਫਸਲ ਜੀ।
ਕਿੰਨੇ ਕਿੰਨੇ ਫੁੱਟ ਪਾਣੀ ਖੜਾ ਜੀ?
ਹੈਗਾ ਜੀ 6-7 ਫੁੱਟ ਦੇ ਕਰੀਬ ਹੈਗਾ ਇੱਥੇ ਕੱਸੀ ਕੋਲ ਦਾ।
ਹਾਂ, ਸਾਡੇ ਨਾਲ ਨੰਬਰਦਾਰ ਵੀ ਆ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਨੰਬਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿਹੜਾ ਇਹ ਪਾਣੀ ਹੈ, ਪਹਿਲਾਂ ਤੋਂ ਲੈ ਕੇ ਦੇਖੋ ਇੱਥੇ ਨੁਕਸਾਨ ਹੁੰਦਾ ਹੈ। ਅਸੀਂ ਇਹ ਜਿਹੜਾ ਏਰੀਆ ਪੈਂਦਾ ਮੰਨ 2 MLA ਦਾ ਪੈਂਦਾ, ਜਿਹੜਾ ਘੜੇਲੇ ਵਾਲਾ ਪੈਂਦਾ ਉਹ ਸੁਖਬੀਰ ਮਾਈ ਸਰਖਾਨੇ MLA ਦਾ ਪੈਂਦਾ ਅਤੇ ਜਿਹੜਾ ਤਾਜੋਕੇ ਦਾ ਪੈਂਦਾ ਇਹ ਲਾਭ ਸਿੰਘ MLA ਦਾ ਪੈਂਦਾ। ਅਸੀਂ ਤਾਂ ਦੋਨਾਂ ਨੂੰ ਅਪੀਲ ਹੀ ਕਰ ਸਕਦੇ ਹਾਂ ਵੀ ਸਾਡਾ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਕੋਈ ਐਡਾ ਕੋਈ ਹੱਲ ਨਹੀਂ ਹੋਇਆ ਸਾਡਾ, ਵੀ ਜਿੱਦੇ ਤੋਂ ਮੇਰੀ ਸੁਰਤ ਸੰਭਲੀ ਹੈ ਉੱਦੇ ਤੋਂ ਇਹ ਸਾਨੂੰ ਦਕੰਮਣ ਹੋਇਆ ਵਾ ਵੀ ਪਾਣੀ ਆ ਕੇ ਕੱਛੀ ਦੀ ਨਾਲ ਠੱਲ ਲੱਗ ਜਾਂਦੀ ਹੈ, ਕਿਸਾਨਾਂ ਦਾ ਨੁਕਸਾਨ ਹੋ ਜਾਂਦਾ ਹੈ। ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਦੋਨਾਂ MLA ਨੂੰ ਕਹਿੰਦੇ ਹਾਂ ਵੀ ਸਾਡੀ ਇਹ ਬੇਨਤੀ ਪ੍ਰਵਾਨ ਕੀਤੀ ਜਾਵੇ, ਕਿਸਾਨਾਂ ਦਾ ਬਚਾਅ ਕੀਤਾ ਜਾਵੇ, ਇੱਥੋਂ ਦਾ ਇਹ ਪਾਣੀ ਦੀ ਨਿਕਾਸੀ ਕੀਤੀ ਜਾਵੇ, ਪਾਈਪ ਦੱਬ ਕੇ ਕਰਨ ਚਾਹੇ ਜੋ ਵੀ ਮਰਜ਼ੀ ਹੱਲ ਕਰਨ, ਸਾਡੇ ਪਾਣੀ ਦਾ ਹੱਲ ਕੀਤਾ ਜਾਵੇ।
ਦਾ Barnala ਹਜੇ ਤੱਕ ਕੋਈ ਨਹੀਂ ਪ੍ਰਸ਼ਾਸਨ ਦਾ ਪਹੁੰਚਿਆ?
ਨਾ ਕੋਈ ਪ੍ਰਸ਼ਾਸਨ ਨਹੀਂ ਆਇਆ ਜੀ, ਨਾ ਤਾਂ ਬਰਨਾਲੇ ਜ਼ਿਲ੍ਹੇ 'ਚੋਂ ਆਇਆ ਕੋਈ ਪ੍ਰਸ਼ਾਸਨ ਸਾਡੇ ਕੋਲੇ ਅਤੇ ਨਾ ਹੀ ਬਠਿੰਡੇ ਜ਼ਿਲ੍ਹੇ 'ਚੋਂ ਆਇਆ। ਸਾਡਾ ਤਾਂ ਮਤਰੇਈ ਮਾਂ ਵਾਲਾ ਹਾਲ ਕਰ ਰੱਖਿਆ ਜੀ ਇਹਨਾਂ ਨੇ, ਮਾੜਾ ਮੋਟਾ ਤਾਂ ਸਾਡੀ ਸਾਰ ਲੈਣ ਆ ਕੇ।
ਜੇ ਗੱਲ ਕਰੀਏ 300 ਏਕੜ ਕਿੰਨੇ ਪਰਿਵਾਰ ਦੀ ਜ਼ਮੀਨ ਆ, ਕਿੰਨੇ ਕੁ ਨੁਕਸਾਨ ਹੋ ਗਿਆ?
ਇਹ 300 ਏਕੜ ਜ਼ਮੀਨ ਹੈ ਜੀ ਤਕਰੀਬਨ, 300 ਤੋਂ ਵੱਧ ਬੇਸ਼ੱਕ ਹੋਵੇ, ਘੱਟ ਨਹੀਂ ਹੈਗੀ। ਅਤੇ ਜਿਹੜਾ ਮਨ ਘਰਾਂ ਦੀ ਤੁਸੀਂ ਗੱਲ ਕਰਦੇ ਹੋ, 100 125 ਕਿਸਾਨ ਨੇ, ਛੋਟੇ ਕਿਸਾਨ ਨੇ, ਐ ਨਹੀਂ ਕੋਈ ਵੱਡਾ ਕਿਸਾਨ ਇੱਕ ਅੱਧਾ ਹੀ ਹੋਊਗਾ ਵਿੱਚ, ਨਹੀਂ ਤਕਰੀਬਨ ਕਿਸੇ ਦਾ ਅੱਧਾ ਕਿੱਲਾ ਹੈ, ਕਿਸੇ ਦਾ ਕਿੱਲਾ ਹੈ, ਕਿਸੇ ਦੇ 2 ਕਿੱਲੇ ਹੈ, 5 ਕਿੱਲੇ ਹੈ, ਇਸ ਤਰ੍ਹਾਂ ਬਸ ਛੋਟੇ ਕਿਸਾਨਾਂ ਦਾ ਨੁਕਸਾਨ ਜ਼ਿਆਦਾ ਹੈ, ਕਿਉਂਕਿ ਛੋਟੇ ਕਿਸਾਨ ਨੂੰ ਜਦੋਂ ਇੱਕ ਵਾਰੀ ਮਾਰ ਪੈ ਜੇ ਜੀ, ਉਹ ਮੁੜ ਕੇ ਉੱਠ ਨਹੀਂ ਸਕਦਾ। ਇਸ ਕਰਕੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਸਾਡੀ ਇਹ ਆਵਾਜ਼ ਗੌਰਮੈਂਟ ਤੱਕ ਪਹੁੰਚਾਈ ਜਾਵੇ, ਜੇ ਮੀਡੀਆ ਦੇ ਥਰੂ ਸਾਡਾ ਤਕਰੀਬਨ ਸਾਰ ਲੈਤੀ ਜਾਵੇ, ਅਸੀਂ ਤਾਂ ਇਹ ਬੇਨਤੀ ਕਰਦੇ ਹਾਂ।
ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਜਗਸੀਰ ਸਿੰਘ, ਪਿੰਡ ਤਾਜੋਕੇ, ਜ਼ਿਲ੍ਹਾ Barnala. ਸਰ, ਮੈਂ ਇਹ ਕਹਿਣਾ ਚਾਹੁੰਦਾ ਗਾ ਵੀ ਜੋ ਵੀ 300 ਏਕੜ ਫਸਲ ਆਏ ਸਾਲ ਖਰਾਬ ਹੁੰਦੀ ਹੈ ਲਗਭਗ ਜਦੋਂ ਵੀ ਬਾਰਿਸ਼ ਹੁੰਦੀ ਹੈ, ਤਾਂ ਇਹ ਫਸਲ ਹੈ ਜਿਹੜੀ ਪ੍ਰਸ਼ਾਸਨ ਇਹਦਾ ਕੋਈ ਪੱਕਾ ਹੱਲ ਕੱਢੇ, ਕਿਉਂਕਿ ਇਹਦੇ ਅੱਗੇ ਜਿਹੜੀ ਹੈ ਕੱਸੀ ਦੀ ਠੱਲ ਬਣਦੀ ਹੈ। ਠੱਲ ਬਣਨ ਦੇ ਕਾਰਨ ਪਿੱਛੇ ਇਹ 300 ਏਕੜ ਜ਼ਮੀਨ ਖਰਾਬ ਹੁੰਦੀ ਹੈ। ਨਾਲ ਦੀ ਨਾਲ ਇਹਦੇ ਜੇ ਜ਼ਿਆਦਾ ਬਾਰਿਸ਼ ਹੋ ਜੇ ਤਾਂ ਇਹ ਪਿੰਡ ਤੱਕ ਵੀ ਨੁਕਸਾਨ ਕਰ ਸਕਦੀ ਹੈ, ਕਿਉਂਕਿ ਇਹ ਜਿਹੜਾ ਇੱਕ ਰਸਤਾ ਹੈਗਾ, ਕੱਚਾ ਰਸਤਾ ਜਾਂਦਾ ਤਾਜੋ ਤੋਂ ਵੱਲੋਂ ਨੂੰ, ਉਸ ਰਸਤੇ ਦੇ ਵਿੱਚ ਪੀਰਖਾਨਾ ਬਣਿਆ ਹੋਇਆ। ਪੀਰਖਾਨੇ ਦੇ ਵਿੱਚ ਸੰਗਤ ਨੂੰ ਵੀ ਆਉਣ ਜਾਣ ਦੀ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਜੇ ਤੁਸੀਂ ਹੁਣ ਦੇਖੋ ਤਾਂ ਉਸ ਰਸਤੇ ਦੇ ਵਿੱਚ ਹੁਣ ਵੀ 4-4 4.5-4 ਫੁੱਟ ਪਾਣੀ ਭਰਿਆ ਖੜ੍ਹਾ ਹੈਗਾ। ਅਤੇ ਇਸ ਕਰਕੇ ਮੈਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਉਮੀਦ ਕਰਦਾ ਕਿ ਵੀ ਇਸ ਮਸਲੇ ਦਾ ਜਲਦੀ ਤੋਂ ਜਲਦੀ ਕੋਈ ਹੱਲ ਕੱਢਿਆ ਜਾਵੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। Barnala ਜ਼ਿਲ੍ਹੇ ਦੇ ਪਿੰਡ ਤਾਜੋਕੇ ਖੜੇ, ਜਿੱਥੇ ਪੂਰੇ ਪੰਜਾਬ ਭਰ ਵਿੱਚ ਮੀਂਹ ਨੇ ਕਹਿਰ ਮਚਾਇਆ ਹੈ। ਉਸੇ ਤਰ੍ਹਾਂ ਅੱਜ ਤਾਜੋਕੇ ਪਿੰਡ 300 ਏਕੜ ਫਸਲ ਪਾਣੀ ਨਾਲ ਖਰਾਬ ਹੋ ਗਈ। ਸਾਡੇ ਨਾਲ ਉਹਦੇ ਸਰਪੰਚ ਅਤੇ ਨੰਬਰਦਾਰ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ। ਸਰ, ਕੀ ਨਾਮ ਤੁਹਾਡਾ ਜੀ? ਜੋ 300 ਏਕੜ ਫਸਲ ਪਾਣੀ ਨਾਲ ਖਰਾਬ ਹੋਈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਕਰਨਦੀਪ ਸਿੰਘ ਹੈ ਜੀ, ਪਿੰਡ ਤਾਜੋਕੇ ਦਾ ਸਰਪੰਚ ਹੈ। ਸਾਡੀ MLA ਸਾਹਿਬ ਨਾਲ ਇਸ ਵਿਸ਼ੇ ਤੇ ਗੱਲ ਹੋਈ ਸੀਗੀ ਜੀ, ਤੇ ਉਹਨਾਂ ਲਾਭ ਸਿੰਘ ਉਗੋਕੇ ਭਦੌੜ ਹਲਕੇ ਤੋਂ, ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀ ਵੀ ਸਾਡੇ ਲਾਇਕ ਸੇਵਾ ਗੀ ਸਾਨੂੰ ਜ਼ਰੂਰ ਦੱਸੋ, ਅਸੀਂ ਉਹ ਹੱਲ ਕਰਕੇ ਦੇਵਾਂਗੇ। ਸਾਡੀ ਮੰਗ ਇਹ ਹੈਗੀ ਇੱਥੇ ਪਾਈਪਲਾਈਨ ਪੈ ਜੇ ਜੀ। ਜਿਹੜੀ ਇਹ ਕੱਸੀ ਹੈ, ਇਹ 10 ਫੁੱਟ ਉੱਚੀ ਹੈ। ਇਹ 10 ਫੁੱਟ ਉੱਚੀ ਹੋਣ ਕਾਰਨ ਤਿੰਨ ਪਿੰਡਾਂ ਦੀ ਇਹ ਟੱਕਰ ਬਣ ਜਾਂਦੀ ਆ। ਕੜੈਲਾ ਦੀ ਹੱਦ ਲੱਗ ਗਈ, ਬੱਲੋ ਦੀ ਲੱਗ ਗਈ, ਤਾਜੋਕੇ ਦੀ ਲੱਗ ਗਈ। ਅਸੀਂ ਇਹੀ ਮੰਗ ਰੱਖਦੇ ਹਾਂ ਜੀ MLA ਸਾਹਿਬ ਤੋਂ ਵੀ ਇੱਥੇ ਪਾਈਪਲਾਈਨ ਪਵਾਈ ਜਾਵੇ ਤਾਂ ਕਿ ਪਾਣੀ ਦੀ ਨਿਕਾਸੀ ਹੋ ਜੇ। ਹਰ ਵਾਰੀ ਜਿਹੜੇ ਕਿਸਾਨ ਡੁੱਬਦੇ ਹੈਗੇ, ਇਹ ਚੌਲ ਹਰ ਵਾਰੀ ਫਸਲ ਮਰਦੀ ਆ, ਤਾਂ ਕਿ ਉਹ ਤੋਂ ਰਾਹਤ ਮਿਲ ਜੇ ਜੀ।
ਕਿੰਨੀ ਫਸਲ ਖਰਾਬ ਹੋ ਗਈ ਹੁਣ, ਕਿੰਨੇ ਏਕੜ 'ਚ?
ਇਸ ਟਾਈਮ 300 ਕਿੱਲਾ ਹੈਗਾ ਜੀ, ਵੱਧ ਭਲਾ ਹੋਵੇ 300 ਤਾਂ ਹੈਗਾ ਹੀ ਹੈਗਾ।
ਕਿੰਨੇ ਪਰਿਵਾਰਾਂ ਦੀ ਜ਼ਮੀਨ ਕਹਿ ਸਕਦੇ ਹੋ?
ਇਹ ਤਾਂ ਹੈਗਾ ਜੀ 100 ਦੇ ਕਰੀਬ ਘਰ ਹੈਗੇ। ਕਿਸੇ ਦੀ ਠੇਕੇ ਤੇ ਜ਼ਮੀਨ ਆ, ਕਿਸੇ ਦੀ ਆਪਦੀ ਆ, ਕਿਸੇ ਕਿਸੇ ਦੇ 2 ਕਿੱਲੇ ਆ, ਕਿਸੇ ਦੇ 10 ਹੈਗੇ, ਤੇ ਜ਼ਿਆਦਾਤਰ ਇੱਧਰ 2-3 ਕਿੱਲਿਆਂ ਵਾਲੇ ਜ਼ਿਆਦਾ ਘਰ ਨੇਗੇ, ਜਿਹੜਾ ਕਿ ਵਿਚਾਰੇ ਉਹਨਾਂ ਦੀ ਹਰ ਵਾਰੀ ਫਸਲ ਖਰਾਬ ਹੁੰਦੀ ਆ।
ਕਿੱਥੋਂ ਤੋਂ ਕਿੱਥੇ ਤੱਕ ਫਸਲ ਖਰਾਬ ਹੈ, ਏਰੀਆ ਦੀ ਗੱਲ ਕਰੀਏ ਜੀ?
ਏਰੀਆ ਦੀ ਗੱਲ ਕਰੀਏ ਜੀ, ਇੱਧਰੋਂ ਆਪਣਾ ਜਿਹੜਾ ਕੱਚਾ ਰਾਹ ਜਾਂਦਾ ਗਾ ਪੀਰਖਾਨੇ ਨੂੰ ਤਾਜੋ ਤੋਂ, ਇੱਕ ਤਾਂ ਉਹ ਪੁਲ ਆ ਗਿਆ, ਇੱਧਰੋਂ ਕੜੇਲੇ ਵਾਲਾ ਪੁਲ ਆ ਗਿਆ, ਤੇ ਪਿੱਛੇ ਤਾਜੋ ਦੇ ਅੱਧ ਦੇ ਖੇਤਾਂ ਤੱਕ ਹੈਗਾ ਗਾ ਵੀ 2 ਕਿਲੋਮੀਟਰ ਦੇ ਏਰੀਏ 'ਚ ਹੈਗੀ ਫਸਲ ਜੀ।
ਕਿੰਨੇ ਕਿੰਨੇ ਫੁੱਟ ਪਾਣੀ ਖੜਾ ਜੀ?
ਹੈਗਾ ਜੀ 6-7 ਫੁੱਟ ਦੇ ਕਰੀਬ ਹੈਗਾ ਇੱਥੇ ਕੱਸੀ ਕੋਲ ਦਾ।
ਹਾਂ, ਸਾਡੇ ਨਾਲ ਨੰਬਰਦਾਰ ਵੀ ਆ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਨੰਬਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿਹੜਾ ਇਹ ਪਾਣੀ ਹੈ, ਪਹਿਲਾਂ ਤੋਂ ਲੈ ਕੇ ਦੇਖੋ ਇੱਥੇ ਨੁਕਸਾਨ ਹੁੰਦਾ ਹੈ। ਅਸੀਂ ਇਹ ਜਿਹੜਾ ਏਰੀਆ ਪੈਂਦਾ ਮੰਨ 2 MLA ਦਾ ਪੈਂਦਾ, ਜਿਹੜਾ ਕੜੈਲੇ ਵਾਲਾ ਪੈਂਦਾ ਉਹ ਸੁਖਬੀਰ ਮਾਈ ਸਰਖਾਨੇ MLA ਦਾ ਪੈਂਦਾ, ਤੇ ਜਿਹੜਾ ਤਾਜੋਕੇ ਦਾ ਪੈਂਦਾ ਇਹ ਲਾਭ ਸਿੰਘ MLA ਦਾ ਪੈਂਦਾ। ਅਸੀਂ ਤਾਂ ਦੋਨਾਂ ਨੂੰ ਅਪੀਲ ਹੀ ਕਰ ਸਕਦੇ ਹਾਂ ਵੀ ਸਾਡਾ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਕੋਈ ਐਡਾ ਕੋਈ ਹੱਲ ਨਹੀਂ ਹੋਇਆ ਸਾਡਾ, ਵੀ ਜਿੱਦੇ ਤੋਂ ਮੇਰੀ ਸੁਰਤ ਸੰਭਲੀ ਹੈ ਉਦੇ ਤੋਂ ਇਹ ਸਾਨੂੰ ਦਕੰਮਣ ਹੋਇਆ ਵਾ ਵੀ ਪਾਣੀ ਆ ਕੇ ਕੱਛੀ ਦੀ ਨਾਲ ਠੱਲ ਲੱਗ ਜਾਂਦੀ ਹੈ, ਕਿਸਾਨਾਂ ਦਾ ਨੁਕਸਾਨ ਹੋ ਜਾਂਦਾ ਹੈ। ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਦੋਨਾਂ MLA ਨੂੰ ਕਹਿੰਦੇ ਹਾਂ ਵੀ ਸਾਡੀ ਇਹ ਬੇਨਤੀ ਪ੍ਰਵਾਨ ਕੀਤੀ ਜਾਵੇ, ਕਿਸਾਨਾਂ ਦਾ ਬਚਾਅ ਕੀਤਾ ਜਾਵੇ, ਇੱਥੋਂ ਦਾ ਇਹ ਪਾਣੀ ਦੀ ਨਿਕਾਸੀ ਕੀਤੀ ਜਾਵੇ, ਪਾਈਪ ਦੱਬ ਕੇ ਕਰਨ ਚਾਹੇ ਜੋ ਵੀ ਮਰਜ਼ੀ ਹੱਲ ਕਰਨ, ਸਾਡੇ ਪਾਣੀ ਦਾ ਹੱਲ ਕੀਤਾ ਜਾਵੇ।
ਦਾ Barnala ਹਜੇ ਤੱਕ ਕੋਈ ਨਹੀਂ ਪ੍ਰਸ਼ਾਸਨ ਦਾ ਪਹੁੰਚਿਆ?
ਨਾ ਕੋਈ ਪ੍ਰਸ਼ਾਸਨ ਨਹੀਂ ਆਇਆ ਜੀ, ਨਾ ਤਾਂ ਬਰਨਾਲੇ ਜ਼ਿਲ੍ਹੇ 'ਚੋਂ ਆਇਆ ਕੋਈ ਪ੍ਰਸ਼ਾਸਨ ਸਾਡੇ ਕੋਲੇ ਤੇ ਨਾ ਹੀ ਬਠਿੰਡੇ ਜ਼ਿਲ੍ਹੇ 'ਚੋਂ ਆਇਆ। ਸਾਡਾ ਤਾਂ ਮਤਰੇਈ ਮਾਂ ਵਾਲਾ ਹਾਲ ਕਰ ਰੱਖਿਆ ਜੀ ਇਹਨਾਂ ਨੇ, ਮਾੜਾ ਮੋਟਾ ਤਾਂ ਸਾਡੀ ਸਾਰ ਲੈਣ ਆ ਕੇ।
ਜੇ ਗੱਲ ਕਰੀਏ 300 ਏਕੜ, ਕਿੰਨੇ ਪਰਿਵਾਰ ਦੀ ਜ਼ਮੀਨ ਆ, ਕਿੰਨੇ ਕੁ ਨੁਕਸਾਨ ਹੋ ਗਿਆ?
ਇਹ 300 ਏਕੜ ਜ਼ਮੀਨ ਹੈ ਜੀ ਤਕਰੀਬਨ, 300 ਤੋਂ ਵੱਧ ਬੇਸ਼ੱਕ ਹੋਵੇ, ਘੱਟ ਨਹੀਂ ਹੈਗੀ।
ਤੇ ਜਿਹੜਾ ਮਨ ਘਰਾਂ ਦੀ ਤੁਸੀਂ ਗੱਲ ਕਰਦੇ ਹੋ, 100 125 ਕਿਸਾਨ ਨੇ, ਛੋਟੇ ਕਿਸਾਨ ਨੇ, ਐ ਨਹੀਂ ਕੋਈ ਵੱਡਾ ਕਿਸਾਨ ਇੱਕ ਅੱਧਾ ਹੀ ਹੋਊਗਾ ਵਿੱਚ, ਨਹੀਂ ਤਕਰੀਬਨ ਕਿਸੇ ਦਾ ਅੱਧਾ ਕਿੱਲਾ ਹੈ, ਕਿਸੇ ਦਾ ਕਿੱਲਾ ਹੈ, ਕਿਸੇ ਦੇ 2 ਕਿੱਲੇ ਹੈ, 5 ਕਿੱਲੇ ਹੈ। ਇਸ ਤਰ੍ਹਾਂ ਬਸ ਛੋਟੇ ਕਿਸਾਨਾਂ ਦਾ ਨੁਕਸਾਨ ਜ਼ਿਆਦਾ ਹੈ, ਕਿਉਂਕਿ ਛੋਟੇ ਕਿਸਾਨ ਨੂੰ ਜਦੋਂ ਇੱਕ ਵਾਰੀ ਮਾਰ ਪੈ ਜੇ ਜੀ, ਉਹ ਮੁੜ ਕੇ ਉੱਠ ਨਹੀਂ ਸਕਦਾ। ਇਸ ਕਰਕੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਸਾਡੀ ਇਹ ਆਵਾਜ਼ ਗੌਰਮੈਂਟ ਤੱਕ ਪਹੁੰਚਾਈ ਜਾਵੇ, ਜੇ ਮੀਡੀਆ ਦੇ ਥਰੂ ਸਾਡਾ ਤਕਰੀਬਨ ਸਾਰ ਲੈਤੀ ਜਾਵੇ, ਅਸੀਂ ਤਾਂ ਇਹ ਬੇਨਤੀ ਕਰਦੇ ਹਾਂ।
ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਜਗਸੀਰ ਸਿੰਘ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ। ਸਰ, ਮੈਂ ਇਹ ਕਹਿਣਾ ਚਾਹੁੰਦਾ ਗਾ ਵੀ ਜੋ ਵੀ 300 ਏਕੜ ਫਸਲ ਆਏ ਸਾਲ ਖਰਾਬ ਹੁੰਦੀ ਹੈ, ਲਗਭਗ ਜਦੋਂ ਵੀ ਬਾਰਿਸ਼ ਹੁੰਦੀ ਹੈ, ਤਾਂ ਇਹ ਫਸਲ ਹੈ ਜਿਹੜੀ ਪ੍ਰਸ਼ਾਸਨ ਇਹਦਾ ਕੋਈ ਪੱਕਾ ਹੱਲ ਕੱਢੇ, ਕਿਉਂਕਿ ਇਹਦੇ ਅੱਗੇ ਜਿਹੜੀ ਹੈ ਕੱਸੀ ਦੀ ਠੱਲ ਬਣਦੀ ਹੈ। ਠੱਲ ਬਣਨ ਦੇ ਕਾਰਨ ਪਿੱਛੇ ਇਹ 300 ਏਕੜ ਜ਼ਮੀਨ ਖਰਾਬ ਹੁੰਦੀ ਹੈ। ਨਾਲ ਦੀ ਨਾਲ ਇਹਦੇ ਜੇ ਜ਼ਿਆਦਾ ਬਾਰਿਸ਼ ਹੋ ਜੇ ਤਾਂ ਇਹ ਪਿੰਡ ਤੱਕ ਵੀ ਨੁਕਸਾਨ ਕਰ ਸਕਦੀ ਹੈ, ਕਿਉਂਕਿ ਇਹ ਜਿਹੜਾ ਇੱਕ ਰਸਤਾ ਹੈਗਾ, ਕੱਚਾ ਰਸਤਾ ਜਾਂਦਾ ਤਾਜੋ ਤੋਂ ਵੱਲੋਂ ਨੂੰ, ਉਸ ਰਸਤੇ ਦੇ ਵਿੱਚ ਪੀਰਖਾਨਾ ਬਣਿਆ ਹੋਇਆ। ਪੀਰਖਾਨੇ ਦੇ ਵਿੱਚ ਸੰਗਤ ਨੂੰ ਵੀ ਆਉਣ ਜਾਣ ਦੀ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਜੇ ਤੁਸੀਂ ਹੁਣ ਦੇਖੋ ਤਾਂ ਉਸ ਰਸਤੇ ਦੇ ਵਿੱਚ ਹੁਣ ਵੀ 4-4, 4.5-4 ਫੁੱਟ ਪਾਣੀ ਭਰਿਆ ਖੜ੍ਹਾ ਹੈਗਾ। ਅਤੇ ਇਸ ਕਰਕੇ ਮੈਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਉਮੀਦ ਕਰਦਾ ਕਿ ਵੀ ਇਸ ਮਸਲੇ ਦਾ ਜਲਦੀ ਤੋਂ ਜਲਦੀ ਕੋਈ ਹੱਲ ਕੱਢਿਆ ਜਾਵੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।